ਆਹ ਗਰਿੱਲ ਇਹਦੇ ਵਾਸਤੇ ਆ ਨਾ, ਕੁਛ ਰੋਸਟ ਕਰਨ ਵਾਸਤੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਆਪਣੇ ਘਰਾਂ ਪਰਿਵਾਰਾਂ 'ਚ ਠੀਕ ਠਾਕ ਰਹੋ ਜੀ। ਲਓ ਜੀ, ਮੈਂ ਵੀਡੀਓ ਕਰ ਲਈ ਸ਼ੁਰੂ। ਮੈਂ ਨਾ ਸਵੇਰ ਦਾ ਕੰਮ ਮੁਕਾ ਕੇ ਜਰੀ ਕੁ ਲੰਮੀ ਪੈ ਗਈ, ਦਵਾਈ ਖਾ ਕੇ ਮੈਨੂੰ ਨੀਂਦ ਆ ਗਈ, ਉਹਦੇ ਨਾਲ ਹੀ ਸੁਸਤੀ ਪੈ ਗਈ। ਮੈਂ ਕਿਹਾ ਚਲੋ ਹੁਣ ਵੀਡੀਓ ਬਣਾਉਂਦੀ ਆ। ਆਹ ਦੇਖੋ ਜੀ, ਤੁਹਾਨੂੰ ਇੱਕ ਚੀਜ਼ ਦਿਖਾਲਣੀ ਪਹਿਲੇ। ਇੰਡਕਸ਼ਨ ਲਿਆ ਸੀ, ਇਹਨੂੰ ਲਏ ਨੂੰ ਤਾਂ ਕਾਫੀ ਚਿਰ ਹੋ ਗਿਆ ਆ, ਮਹੀਨੇ ਤੋਂ ਉੱਪਰ ਹੀ ਹੋ ਗਿਆ। ਵਿੱਚ ਉਦੋਂ ਲਿਆਂਦਾ ਸੀ, ਫਿਰ ਲਿਆ ਕੇ ਚਲਾ ਕੇ ਦੇਖਿਆ, ਸੈੱਟ ਨਹੀਂ ਆਇਆ। ਹੁਣ ਬਦਲ ਕੇ ਲਿਆਂਦਾ ਪਰਸੋਂ ਫੇਰ। ਹੁਣ ਦੇਖਦੇ ਆ ਹੁਣ ਸੈੱਟ ਆਉਂਦਾ ਕਿ ਨਹੀਂ। ਉੱਦਾਂ ਮੈਨੂੰ ਚਲਾਉਣਾ ਨਹੀਂ ਆਉਂਦਾ, ਚਲਾਉਣਾ ਨਹੀਂ ਆਉਂਦਾ ਮੈਨੂੰ। ਤਾਂ ਪਰਮਵੀਰ ਵੀ ਹੈ ਨਹੀਂ ਗੇ ਘਰ, ਮੈਂ ਕਿਹਾ ਸੀ ਮੈਨੂੰ ਦੱਸ ਜਾ, ਮਾੜਾ ਜਿਹਾ ਦੱਸ ਗਿਆ। ਹੁਣ ਦੇਖਦੀ ਮੈਂ ਟਰਾਈ ਕਰਕੇ ਕਿੱਦਾਂ ਚਲਾਈਦਾ ਆ। ਹਾਂ, ਇੱਕ ਨਾਲ ਇਹਦੇ ਗਰਿੱਲ ਜਿਹੀ ਇੱਥੋਂ ਸ਼ਾਇਦ ਕੋਈ ਚੀਜ਼ ਰੋਸਟ ਕਰਨ ਵਾਸਤੇ ਉੱਦਾਂ। ਬਾਕੀ ਚਲੋ ਮੈਂ ਦੇਖਦੀ ਚਲਾ ਕੇ। ਤੇ ਮੈਂ ਕਹਿੰਦੀ ਚੱਲ ਅੱਜ ਮੈਂ ਨਾ, ਜੇ ਚੱਲ ਗਿਆ ਤਾਂ ਫਿਰ ਮੈਂ ਬਣਾ ਲੈਣੀ ਇੱਥੇ ਬੇਸਣ ਦੀ ਬਰਫੀ ਬਣਾ ਲੈਣੀ ਆ, ਚਣਿਆਂ ਦੀ ਬਣਾਉਣੀ ਆ। ਆਹ ਚਣੇ ਲਿਆ ਕੇ ਰੱਖੇ ਆ। ਅੱਧਾ ਅੱਧਾ ਕਿਲੋ ਦਾ ਪੈਕਟ ਸੀਗਾ।
ਕਿਲੋ ਦੇ ਪੈਕਟ ਦਿੱਤੇ। ਤਿੰਨ ਪੈਕਟ ਦੇ ਲਓ, ਤਿੰਨ।
ਤਿੰਨ ਪੈਕਟ ਕਿਲੋ ਦੇ?
ਤਿੰਨ ਪੈਕਟ ਆ, ਪਰ ਕਿੰਨੇ ਘੱਟ ਹੋਣਾ?
400 ਗ੍ਰਾਮ ਹੋਣਾ ਮੈਨੂੰ ਲੱਗਦਾ ਇੱਕ ਪੈਕਟ 'ਚ, ਜਾਂ 300 ਗ੍ਰਾਮ। ਚੱਲ ਜਿੰਨੇ ਵੀ ਹੋਏ, ਮੈਂ ਆਹ ਦੋ ਪੈਕਟਾਂ ਦਾ ਬਣਾ ਲੈਣਾ, ਬਹੁਤ ਆ। ਇੱਕ ਪੈਕਟ ਤੁਸੀਂ ਖਾਣ ਨੂੰ ਰੱਖ ਲਿਓ ਉੱਦਾਂ, ਜਿਹੜਾ ਖਾਂਦੇ ਆ।
ਸਰੀਰ ਨੂੰ ਭੋਜਨ।
ਹਾਂ। ਚਲੋ ਜੀ, ਦੇਖਦੇ ਆ ਫਿਰ ਕਿੱਦਾਂ ਚੱਲਦਾ ਹੈ। ਮੈਂ ਨਾ ਪਹਿਲੇ ਇਹਨਾਂ ਨੂੰ ਚਣਿਆਂ ਨੂੰ ਗ੍ਰਾਈਂਡ ਕਰ ਲਵਾਂ, ਫਿਰ ਬਾਕੀ ਸਮਾਨ ਤੁਹਾਨੂੰ ਦਿਖਾਲਦੀ ਜਿਹੜਾ ਮੈਂ ਵਿੱਚ ਪਾਉਣਾ ਆ। ਤਾਂ ਵਾਹਿਗੁਰੂ ਦਾ ਨਾਮ ਲੈ ਕੇ ਨਾ ਇਹਨੂੰ ਸ਼ੁਰੂ ਕਰੂੰਗੀ ਮੈਂ। ਚੱਲ ਮਿੱਠੀ ਚੀਜ਼ ਨਾਲੇ ਬਣ ਜੂਗੀ ਉੱਤੇ। ਤਾਂ ਚਲੋ ਦੇਖਦੇ ਆ ਕਿੱਦਾਂ ਬਣਦਾ ਆ, ਫਿਰ ਇਹ ਚੱਲਦਾ ਆ। ਪਰ ਮੈਨੂੰ ਡਰ ਜਿਹਾ ਵੀ ਲੱਗਦਾ ਚਲਾਉਂਦੀ ਨੂੰ, ਕਰੰਟ ਕਰੰਟ ਤਾਂ ਨਾ ਪੈ ਜਾਊਗਾ।
ਕਰੰਟ ਕੀ ਪੈਣਾ ਵਾ?
ਚੱਲ ਦੇਖਦੇ ਆ ਫਿਰ, ਜੇ ਤਾਂ ਸੈੱਟ ਆ ਗਿਆ ਤਾਂ ਫਿਰ ਕੋਈ ਕੋਈ ਚੀਜ਼ ਇੱਥੇ ਬਣਾ ਲਿਆ ਕਰਾਂਗੇ, ਜਾਂ ਜਦੋਂ ਕਿਤੇ ਸਿਲੰਡਰ ਮੁੱਕਿਆ ਹੋਇਆ ਚਾਹ ਬਣਾ ਲਵੇ ਬੰਦਾ।
ਚਾਹ ਬਣਾ ਲਵੇ।
ਚਾਹ ਬਣਾ ਲਵੇ, ਦਾਲ ਸਬਜ਼ੀ ਗਰਮ ਕਰ ਲਵੇ, ਹਨਾ, ਇਦਾਂ ਦੀਆਂ ਚੀਜ਼ਾਂ ਕਰ ਲਵੇ ਬੰਦਾ। ਤਾਂ ਇਹਦੇ ਭਾਂਡੇ ਵੀ ਪਲੇਨ ਲੈਣੇ ਪੈਣੇ ਆ ਹੋਰ।
ਛੋਟਾ ਮੋਟਾ ਕੰਮ ਕਰਦੀ ਆ ਗੱਲ ਵੀ।
ਹਾਂ, ਉਹ ਦੋ ਤਿੰਨ ਭਾਂਡੇ ਤਾਂ ਹੈਗੇ ਆ ਪਲੇਨ, ਜਿਹੜੇ ਉੱਪਰ ਪੂਰਾ ਫਲੈਟ ਹੋ ਜਾਂਦੇ ਆ। ਤਾਂ ਬਾਕੀ ਦੇਖੋ, ਜੇ ਇੱਕ ਦੋ ਕੁ ਲੈਣ ਦੀ ਲੋੜ ਪਈ ਤਾਂ ਲੈ ਲਵਾਂਗੇ ਹੋਰ ਬਾਅਦ ਚ ਹੌਲੀ ਹੌਲੀ, ਜੇ ਸੈੱਟ ਹੋ ਗਿਆ ਤਾਂ। ਇੱਥੋਂ ਮੈਨੂੰ ਲੱਗਦਾ ਚਾਲੂ ਹੋਣਾ ਆ ਇਹ। ਇੱਥੋਂ ਚਾਲੂ ਹੋਣਾ ਆ। ਆਹ ਸ਼ੂ ਤਾਂ ਕੱਲ੍ਹ ਲਿਆਂਦਾ ਸੀਗਾ ਇਹਦੇ ਲਾਉਣ ਨੂੰ।
ਇੱਥੋਂ ਹੋਊਗਾ ਫਿਰ।
ਇੱਥੋਂ ਵੱਧ ਘੱਟ ਕਹਿੰਦਾ ਸੀ ਹੋਣਾ।
ਦੱਸਣਾ 200, 400।
ਇੱਥੇ ਆਉਂਦਾ ਆ, ਲਿਖਿਆ ਆ।
ਆਹੋ।
ਵੀ ਕਿੰਨਾ ਆ।
ਚਲੋ ਦੇਖਦੇ ਆਂ ਫਿਰ, ਪਹਿਲਾਂ ਮੈਂ ਉਹ ਛੋਲੇ ਗ੍ਰਾਈਂਡ ਕਰ ਲਵਾਂ।
ਪਹਿਲਾਂ ਹੱਥ ਰੱਖਣਾ ਤੇ ਤਾਂ।
ਆਹੋ, ਪਰ ਤੁਹਾਡਾ ਹੱਥ ਲਾ ਕੇ ਦੇਖੂੰਗੀ ਗਰਮ ਹੋਇਆ ਕਿ ਨਹੀਂ।
ਆਹੋ, ਹੱਥ ਲਾ।
ਨਹੀਂ, ਕੱਲ ਪਰਮਵੀਰ ਨੇ ਚਲਾਇਆ ਨਹੀਂ, ਆਹ ਲਾਲ ਹੋ ਗਿਆ ਸੀ ਇੱਥੋਂ ਸਾਰਾ।
ਆਹੋ ਜੀ।
ਵੀ ਜਦੋਂ ਇੱਥੇ ਇੱਥੇ ਘੁਮਾਉਂਦਾ ਸੀ, ਇੱਥੇ ਆ ਸਕਰੀਨ ਤੇ ਆਈ ਜਾਂਦਾ ਸੀ ਵੀ ਜ਼ਿਆਦਾ ਹੋ ਗਿਆ, ਇੰਨੇ ਤਾਂ ਹੋ ਗਿਆ। ਹੁਣ ਇੰਨਾ ਨਹੀਂ ਨਾ ਮੈਨੂੰ ਪਤਾ, ਆ ਕਿਤਾਬ ਚੋਂ ਪੜੂੰਗੀ, ਕਾਪੀ ਚੋਂ, ਵੀ ਕਿੰਨੇ ਤੇ ਕਿਹੜੀ ਚੀਜ਼ ਬਣਦੀ, ਕਿੰਨੇ ਤੇ ਕਿਹੜੀ। ਆਪਾਂ ਉਹਦੇ ਵੱਧ ਘੱਟ ਕਰਕੇ ਚਲਾ ਕੇ ਦੇਖ ਲਵਾਂਗੇ ਹੁਣ।
ਆਹੋ, ਪਤਾ ਕਿਉਂ ਗਿਆ।
ਜੇ ਚੀਜ਼ ਜਲਣ ਲੱਗ ਪਊ, ਘੱਟ ਕਰ ਦੇਵਾਂਗੇ।
ਹੋਰ ਕੀ।
ਹਨਾ? ਚਲ, ਜਿੱਦਾਂ ਆਪਾਂ ਗੈਸ ਨਹੀਂ ਘੱਟ ਵੱਧ ਕਰ ਲਈ ਦੀ।
ਜੇ ਘੱਟ ਘੱਟ ਕੋ ਟਾਈਮ ਲੱਗ ਜੂ ਮਾੜਾ ਜਿਹਾ।
ਚਲ ਠੀਕ ਆ, ਪਹਿਲਾਂ ਮੈਂ ਚਣੇ ਗ੍ਰਾਈਂਡ ਕਰ ਲਵਾਂ ਇਹਨਾਂ ਨੂੰ, ਤਾਂ ਫਿਰ ਗਾਂਹ ਤੁਹਾਡੇ ਨਾਲ ਕੰਟੀਨਿਊ ਕਰਦੇ ਆ। ਲਓ ਜੀ, ਚਣੇ ਮੈਂ ਗ੍ਰਾਈਂਡ ਕਰ ਲਏ ਆ, ਲਾ ਲਈ ਆ ਸ਼ੂ ਵਾਹਿਗੁਰੂ ਦਾ ਨਾਮ ਲਿਖ ਕੇ। ਤਾਰ ਵੀ ਛੋਟੀ ਆ ਇਹਦੀ। ਆ ਲਾਇਓ ਇੱਧਰ ਮਾੜਾ ਜਿਹਾ, ਇੱਧਰ ਨੂੰ ਘੁਮਾ ਲੈਣਾ।
ਚੱਲ ਪਿਆ। ਦੱਬ ਦਿਆਂ।
ਦੱਬ ਦੋ। ਚੱਲ ਪਿਆ। ਵਾਹਿਗੁਰੂ ਸਤਨਾਮ ਜੀ, ਸੱਚੇ ਪਾਤਸ਼ਾਹ। ਕੀ ਕਰਨਾ ਇਹਨੂੰ ਹੁਣ?
ਘੁਮਾ ਦੇ।
ਘੁਮਾਇਆ ਤਾਂ ਹੈਗਾ, ਇੱਥੇ ਤਾਂ ਕੁਝ ਵੀ ਨਹੀਂ ਹੁੰਦਾ ਉੱਪਰ। ਕੋਈ ਟੱਚ ਕਰਾਂ ਕੋਈ ਬਟਨ?
ਹਾਂ।
ਆ ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਕੀ ਕਰਾਂ, ਪਹਿਲੇ ਮੈਂ ਉਹ ਡਰਾਈ ਫਰੂਟ ਰੋਸਟ ਕਰ ਲਵਾਂ, ਦੇਖਾਂ ਚੱਲ ਪਿਆ। ਹਵਾ ਜਾਈ ਤਾਂ ਆਉਂਦੀ ਆ। ਇਹ ਫੇਰ ਬੰਦ ਹੋ ਗਿਆ, ਇਹ ਕੀ ਹੁੰਦਾ? ਭਾਂਡਾ ਰੱਖਾਂ ਉੱਤੇ? ਕੁਛ ਵੀ ਨਹੀਂ ਸੇਕ ਹੁਣ ਆਉਣ ਲੱਗਾ, ਆ ਗਿਆ ਸੇਕ, ਆ ਗਿਆ। ਇਹ ਕੀ ਹੁੰਦਾ ਆ?
ਬੰਦ ਬੰਦ ਹੋ ਜਾਂਦਾ।
ਕੱਲ ਤਾਂ ਇੱਥੇ ਵਾਟ ਬਹੁਤ
ਇਹ ਕਰਨਾ ਕੀ ਹੈ?
1000 ਵਾਟ ਆ ਗਿਆ ਇੱਥੇ ਹੁਣ, 1800।
ਆਹੋ, ਕਿੰਨਾ ਕਰਨਾ? ਹੁਣ ਘੱਟ ਕਰਤਾ।
ਮੈਂ ਡਰਾਈ ਫਰੂਟ ਥੋੜਾ ਜਿਹਾ ਰੋਸਟ ਕਰਨਾ, 200 ਤੇ ਕਰ ਲਵਾਂ?
200 ਕਰ।
ਆਹੀ ਆ ਮਗਜ ਤਾਂ।
200 ਕਰ ਲਾ, ਹੋ ਗਿਆ।
ਰੱਖ ਦਵਾਂ ਬਾਟੀ ਉੱਤੇ?
ਇੱਧਰ ਰੱਖਣਾ ਉਹ ਜੋ ਰੱਖਣਾ ਛਿਣਕਾ ਜਿਹਾ। ਇੱਧਰ ਰੱਖਣਾ ਨਹੀਂ।
ਪਤਾ ਨਹੀਂ, ਹੁਣ ਰੱਖ ਕੇ ਦੇਖਦੀ ਹਾਂ। ਲਓ ਜੀ, ਆ ਥੋੜਾ ਜਿਹਾ ਮੈਂ ਮਗਜ ਆ, ਇਹ ਰੋਸਟ ਕਰ ਲਵਾਂ ਪਹਿਲੇ। ਆ ਤੁਸੀਂ ਛਾਣ ਦੋ ਜਦ ਤੱਕ ਆ ਚਣੇ ਮਾੜੇ ਜਿਹੇ ਮੋਟੇ ਮੋਟੇ ਰਹਿ ਗਏ ਮਾੜੇ ਜਿਹੇ ਵਿੱਚ, ਛਿਲਕਾ ਜਿਹਾ ਛਾਣ ਹੋ ਜੂਗੀ। ਹਜੇ ਤਾਂ ਕੋਈ ਸੇਕ ਸੂਕ ਨਹੀਂ ਲੱਗਦਾ ਇਹਨੂੰ।
ਉਹ ਲੱਗਣਾ ਸੀ ਗੱਲ ਤਾਂ ਹੋਰ ਨਾ।
ਬਾਕੀ ਮੋਟਾ ਮੋਟਾ ਕਿੱਥੇ ਲੱਗਣਾ ਫਿਰ?
ਲਓ ਜੀ, ਡਰਾਈ ਤਿਲ ਤਾਂ ਮਗਜ ਰੋਸਟ ਹੋ ਗਏ ਆ। ਹੁਣ ਮੈਂ ਰੱਖਦੀ ਕੜਾਹੀ ਉੱਤੇ। ਆ ਚਣੇ ਛਾਣ ਲਏ ਆ ਇਹ 'ਚ।
ਇਹ ਕੀ ਹੋਣਾ?
ਇਹ 'ਚ ਬਾਅਦ ਚ ਬੇਸਨ ਜਮਾਉਣਾ ਨਹੀਂ। ਉੱਦਾਂ ਤਾਂ ਚਣੇ ਭੁੱਜੇ ਆ, ਥੋੜੇ ਜਿਹੇ ਹੋਰ ਕਰ ਲੈਂਦੀ ਆ, ਸਲਾਬਾ ਜਿਹਾ ਨਿਕਲ ਜਾਂਦਾ ਵਿੱਚੋਂ ਫਿਰ।
ਯਾਦ ਗੱਲ ਆ।
ਆ ਵੀ ਪਹਿਲੇ 1000 ਤੇ ਕਰਕੇ ਹੋਏ ਆ।
ਆਹ ਵੀ ਪਹਿਲਾਂ ਬਸ ਕਰ ਪਹਿਲਾਂ ਗਰਮ ਥੱਲੇ ਹੋਣਾ।
ਘਿਓ ਗਰਮ ਕਰਨਾ ਸੀ ਮਾੜਾ ਜਿਹਾ ਪਹਿਲਾਂ। ਪਹਿਲਾਂ ਘਿਓ ਗਰਮ ਕਰਨ ਵਿੱਚ ਪਾਉਣਾ ਆ। ਮਾੜਾ ਜਿਹਾ ਗਰਮ ਕਰਕੇ ਚ ਪਾ ਲੈਣਾ। 200 ਤੇ ਕਰ ਲਿਆ। ਇਹ 'ਚ ਮੈਂ ਪਾਉਣਾ ਹੈ ਦੋ ਕੁ ਕੜਛੀਆਂ ਘਿਓ ਦੀਆਂ, ਤਾਂ ਆਹ ਇੱਕ ਕੌਲਾ ਖੋਏ ਦਾ ਹੈ, ਘਰ ਦਾ ਬਣਾਇਆ ਖੋਆ ਹੈ ਮੇਰਾ। ਤਾਂ ਹੋਰ ਕੀ ਪਾਉਣਾ? ਹਾਂ, ਥੋੜੇ ਜਿਹੇ ਅੱਧੀ ਕੁ ਕੌਲੀ ਸੀਗੇ ਦੂਜੇ ਬਦਾਮ, ਉਹ ਵੀ ਗ੍ਰਾਈਂਡ ਕਰ ਲਏ ਆ।
ਇਹ 'ਚ ਕੀ?
ਇਹ 'ਚ ਬੂਰਾ ਖੰਡ, ਤਾਂ ਅੱਧਾ ਕੁ ਕਿਲੋ ਬੂਰਾ ਖੰਡ ਪਾਉਣੀ ਆ। ਸਾਰਾ ਸਮਾਨ ਕੋਲ ਰੱਖ ਲੈਂਦੀ ਹਾਂ। ਉਹ ਉੱਥੇ ਕਟਰ ਜਿਹਾ ਪਿਆ ਨਾ, ਇਹਨੂੰ ਕੱਟ ਲਓ। ਹਾਂ ਪਿਆ। ਦੇਖੋ, ਘਿਓ ਨੂੰ ਕੱਟ ਕੇ ਇੱਥੇ ਰੱਖੀ। ਅੰਦਰ ਗਿਆ। ਚਲੋ, ਬਾਅਦ ਚ ਪਾਉਣਾ ਆ ਇਹਨੂੰ।
ਹੁਣ ਪਾਉਣਾ?
ਨਹੀਂ ਨਹੀਂ, ਹਜੇ ਨਾ ਪਾਇਓ, ਹਜੇ ਤਾਂ ਇਹਨੂੰ ਕਰਨਾ ਆ। ਇੱਥੇ ਰੱਖ ਦੋ ਨਾ ਲਾਗੇ। ਤੁਸੀਂ ਕਰ ਲਓ ਜੇ ਕੁਝ ਕਰਨਾ ਹੈ ਤਾਂ ਮੈਂ ਕਰ ਲੈਣਾ। ਹੁਣ ਪਹਿਲੇ ਮੈਨੂੰ ਚਲਾਉਂਦੀ ਨੂੰ ਡਰ ਲੱਗਦਾ ਸੀਗਾ, ਹੁਣ ਮੈਂ ਕਰ ਲੈਣਾ ਹੈ।
ਉਹ ਨਹੀਂ ਲਵੇ।
ਤਾਰ ਬਹੁਤ ਛੋਟੀ ਹੈ ਇਹਦੀ। ਰਸੋਈ 'ਚ ਸੈੱਟ ਕਰੂੰਗੀ ਇੱਥੇ। ਅੱਜ ਤਾਂ ਮੈਂ ਅੰਦਰ ਹੀ ਪੇਟੀ ਤੇ ਰੱਖ ਕੇ ਕਰਦੀ ਹਾਂ, ਜਿੱਥੇ ਨਾ ਕੱਪੜੇ ਪ੍ਰੈਸ ਕਰੀਦੇ ਆ ਅਸੀਂ, ਉੱਤੇ ਰੱਖੇ ਆ ਅੱਜ ਇਹਨੂੰ।
ਥੋੜ੍ਹੇ ਜਿਹੇ ਸਮਾਨ ਨਾਲ ਅਸੀਂ ਬਹੁਤ ਵਧੀਆ ਘਰੇ ਬਣਾ ਸਕਦੇ ਹਾਂ ਬਰਫੀ, ਇਹ ਵਧੀਆ ਬਣ ਜਾਂਦੀ ਆ। ਖੋਆ ਤਾਂ ਚੱਲ ਆਪਸ਼ਨ ਆ, ਜੇ ਹੈਗਾ ਤੁਹਾਡੇ ਕੋਲ ਤਾਂ ਪਾ ਲਿਓ, ਨਹੀਂ ਤਾਂ ਇੱਦਾਂ ਹੀ ਬਹੁਤ ਵਧੀਆ ਬਣਦੀ ਹੈ ਇਹ ਚਣਿਆਂ ਦੀ ਬਰਫੀ। ਆਪਾਂ ਤਾਂ ਬੇਸਣ ਕਹਿ ਦਈਦਾ, ਕਈ ਬਰਫੀ ਕਹਿੰਦੇ ਆ। ਤੇ ਡਰਾਈ ਫਰੂਟ ਵੀ ਤੁਹਾਡੀ ਮਰਜ਼ੀ ਆ ਤਾਂ ਪਾ ਲਿਓ। ਮੇਰੇ ਕੋਲ ਪਹਿਲੀਆਂ ਪਿੰਨੀਆਂ 'ਚ ਥੋੜ੍ਹਾ ਜਿਹਾ ਬਚਿਆ ਪਿਆ ਸੀ ਸਮਾਨ, ਤਾਂ ਕਰਕੇ ਮੈਂ ਕਿਹਾ ਚੱਲ ਪਾ ਲੈਂਦੀ, ਵਧੀਆ ਲੱਗਦਾ ਹੈ। ਆਹ ਤਾਂ ਮਗਜ ਤਾਂ ਤਿਲ ਸਾਬਤੇ ਪਾਉਣੇ ਆ, ਤਾਂ ਇਹ ਕਰ ਲਏ ਮੈਂ ਗ੍ਰਾਈਂਡ, ਬਾਅਦ ਚ ਰਿੱਝਦੇ ਭੁੱਜਦੇ ਦੇ ਵਿੱਚ ਪਾਉਂਦੀ ਆ ਇਹਨੂੰ। ਹੁਣ ਸੇਕ ਲੱਗਣ ਲੱਗਾ ਆ, 1000 ਵਾਟ ਤੇ ਲੱਗ। ਚਲੋ ਜੀ, ਮੈਂ ਵੇਸਣ ਪਹਿਲੇ ਭੁੰਨ ਲਵਾਂ ਥੋੜ੍ਹਾ ਜਿਹਾ, ਫਿਰ ਪਾਉਂਦੀ ਹੋਰ ਸਮਾਨ ਵਿੱਚ। ਵੇਸਣ ਭੁੱਜ ਗਿਆ, ਵਿੱਚ ਨਾਲ ਹੀ ਮੈਂ ਇਹਦੇ ਖੋਆ ਪਾ ਦਿੰਨੀ ਆ। ਘੱਟ ਵੱਧ ਕਰ ਕਰਕੇ ਚਲਾਈ ਜਾਣਾ, ਮੈਨੂੰ ਹਜੇ ਪੂਰਾ ਪਤਾ ਨਹੀਂ ਇਹਦਾ, ਜਿੱਦਾਂ ਜਿੱਦਾਂ ਸਹੀ ਲੱਗਾ। ਹੁਣ ਵੇਸਣ ਮੈਂ 1000 ਤੇ ਕੀਤਾ ਸੀਗਾ ਤਾਂ ਵੇਸਣ ਥੋੜ੍ਹਾ ਸੜਨ ਲੱਗ ਪਿਆ ਸੀ, ਹੁਣ ਮੈਂ ਘੱਟ ਕਰ ਦਿੱਤਾ। ਫੇਰ ਹੌਲੀ ਹੌਲੀ ਪਤਾ ਲੱਗ ਜਾਊਗਾ ਕਿੱਦਾਂ ਚਲਾਉਣਾ ਹੈ। ਕਿਤੇ ਕਿਤੇ ਵਰਤ ਲਿਆ ਕਰਾਂਗੇ ਜਦੋਂ ਕਿਤੇ ਗੈਸ ਭਰਾਉਣ ਵਾਲਾ ਹੋਵੇ, ਜਿੱਦਾਂ ਸਿਲੰਡਰ ਮੁੱਕ ਜਾਂਦਾ ਕਈ ਵਾਰੀ, ਨਹੀਂ ਦੋ ਦੋ ਦਿਨ ਨਹੀਂ ਭਰਾ ਹੁੰਦਾ, ਫਿਰ ਕਈ ਵਾਰੀ ਗੱਡੀ ਨਹੀਂ ਆਉਂਦੀ ਸਿਲੰਡਰਾਂ ਵਾਲੀ। ਲਓ ਜੀ, ਨਾਲ ਹੀ ਮੈਂ ਘਿਓ ਪਾ ਦਿੰਨੀ ਇਹਦੇ। ਥੋੜ੍ਹਾ ਜਿਹਾ ਘਿਓ 'ਚ ਬਣ ਜਾਂਦਾ ਆ ਵਧੀਆ। ਆਹ ਕੌਲੀ ਕੁ ਘਿਓ ਦੀ ਆ ਮੈਂ ਜਿਹੜੀ ਪਾਈ ਆ ਇਹ 'ਚ ਹੁਣ। ਖੋਆ ਜਦੋਂ ਚੰਗੀ ਤਰ੍ਹਾਂ ਖੁਰ ਜਾਊਗਾ ਤਾਂ ਫੇਰ ਵਿੱਚ ਡਰਾਈ ਫਰੂਟ ਤਾਂ ਪਾ ਦੇਣੇ ਆ, ਖੰਡ। ਉੱਦਾਂ ਤਾਂ ਸ਼ੱਕਰ ਨਾਲ ਵੀ ਬਹੁਤ ਵਧੀਆ ਬਣਦਾ, ਪਰ ਮੈਂ ਅੱਜ ਖੰਡ ਨਾਲ ਹੀ ਬਣਾਉਣਾ ਆ।
ਲਓ ਜੀ, ਨਾਲ ਹੀ ਮੈਂ ਇਹਦੇ ਡਰਾਈ ਫਰੂਟ ਪਾ ਦਿੰਨੀ ਆ, ਮਗਜ਼ ਤਾਂ ਤਿਲ, ਨਾਲ ਹੀ ਬਦਾਮ ਗ੍ਰਾਈਂਡ ਕੀਤੇ, ਇਹ ਪਾ ਦਿੰਨੀ ਆ। ਥੋੜੀ ਜਿਹੀ ਰੱਖ ਦੀ ਉੱਪਰ ਲਾਉਂਗੀ ਹੁਣ, ਵਧੀਆ ਲੱਗਦੇ ਉੱਪਰ ਲਾਏ ਵੀ। ਹੁਣ ਨਾ 2-3 ਦਿਨ ਹੋ ਗਏ ਧੁੱਪ ਬਹੁਤ ਪੈਣ ਲੱਗ ਪਈ ਆ, ਇੱਦਾਂ ਲੱਗਦਾ ਜਿੱਦਾਂ ਗਰਮੀਆਂ ਆ ਗਈਆਂ ਹੁਣੇ, ਪਰ ਹਜੇ ਗਰਮੀਆਂ ਦੀ ਹਜੇ ਨਹੀਂ ਲੋੜ, ਹਜੇ ਤਾਂ ਮੀਂਹ ਪੈ ਜਾਵੇ ਨਾ ਉਹ ਵਧੀਆ ਆ। ਖੁਸ਼ਕ ਜਿਹਾ ਹੈ ਮੌਸਮ, ਕਣਕਾਂ ਨੂੰ ਬਹੁਤ ਲੋੜ ਆ ਮੀਂਹ ਦੀ। ਕਹਿੰਦੇ ਤਾਂ ਹੈਗੇ 1-2 ਦਿਨਾਂ ਤੱਕ ਮੀਂਹ ਪੈਣਾ, ਦੇਖੋ ਹੁਣ ਕਦ ਪੈਂਦਾ ਆ। ਇਹ ਮੈਂ ਘੱਟ ਤੇ ਕੀਤਾ ਆ ਹੁਣ, ਮੈਂ ਕਿਹਾ ਚਲ ਹੌਲੀ ਹੌਲੀ ਰਲ ਜੂਗਾ, ਸੜੂਗਾ ਨਾ। ਹੁਣ ਬਸ ਖੰਡ ਰਹਿ ਗਈ ਇਹ ਚ ਪਾਉਣ ਵਾਲੀ। ਲਓ ਜੀ, ਆ ਚੰਗੀ ਤਰ੍ਹਾਂ ਰਲ ਗਿਆ ਆ ਖੋਆ ਤਾਂ ਘਿਓ ਵਿੱਚ। ਹੁਣ ਮੈਂ ਇਹ 'ਚ ਪਾ ਲੈਣੀ ਖੰਡ। ਕਿਲੋ ਦਾ ਪੈਕਟ ਅੱਧੀ ਪਾ ਲੈਣੀ ਆ, ਬਹੁਤ ਹੋਣੀ ਅੱਧੀ। ਬਹੁਤਾ ਮਿੱਠਾ ਵੀ ਵਧੀਆ ਨਹੀਂ ਲੱਗਦਾ। ਤਾਂ ਘੱਟ ਤੇ ਹੀ ਆ, ਹੁਣ ਘੱਟ ਕਰ ਲਿਆ ਸੀਗਾ ਮੈਂ ਤਾਂ। ਖੰਡ ਚੰਗੀ ਤਰ੍ਹਾਂ ਲਾ ਲੈਣੇ ਵਿੱਚ ਹੁਣ। ਲਓ ਜੀ, ਆ ਖੰਡ ਚੰਗੀ ਤਰ੍ਹਾਂ ਰਲ ਗਈ ਆ ਵਿੱਚ, ਹੁਣ ਬਣ ਗਿਆ ਸਾਰਾ, ਇਕੱਠਾ ਹੋਣ ਲੱਗ ਪਿਆ। ਜੇ ਆਪਾਂ ਹਨਾ ਪੰਜੀਰੀ ਬਣਾਉਣੀ ਹੋਵੇ ਫੇਰ ਖੰਡ ਥੱਲੇ ਲਾ ਕੇ ਪਾਈ ਦੀ ਹੈ, ਜੇ ਆਪਾਂ ਉਦਾਂ ਟੁਕੜੀਆਂ ਕੱਟਣੀਆਂ ਹੋਣ ਤਾਂ ਫੇਰ ਵਿੱਚੇ ਖੰਡ ਇੱਦਾਂ ਪਾ ਲਈਦੀ, ਤਾਂ ਉਹ ਹੋ ਜਾਂਦੀ ਵਧੀਆ।
ਕੁਛ ਚਾਹੀਦਾ ਤਾਂ ਨਹੀਂ?
ਨਹੀਂ ਬਸ। ਆਹ ਚਲਾਉਂਦੀ ਡਰਦੀ ਸੀਗੀ ਮੈਂ, ਇਹਨਾਂ ਨੂੰ ਕੋਲ ਖੜੇ ਕਰਕੇ ਚਲਾ ਲਈ।
ਚਲੋ ਵਧੀਆ ਚੱਲ ਪਿਆ ਹਨਾ।
ਇੱਕ ਥਾਲੀ ਹੋਰ ਲਿਆ ਦੀ, ਇੱਕ ਚ ਨਹੀਂ ਆਉਣਾ, ਦੋਵਾਂ ਚ ਹੋਣਾ ਪੈਣਾ।
ਉਹ ਬਾਟੀ ਲੈ ਜਾਓ ਦੁੱਧ।
ਉਹ ਲੈ ਜਾ।
ਚਾਹੀਦਾ ਦੁੱਧ?
ਲੈ ਜਾ, ਲੈ ਜਾ। ਚਲੋ ਜੀ, ਇਹਨੂੰ ਮੈਂ ਲਾ ਲੈਣੀ ਥੱਲੇ, ਥੋੜਾ ਜਿਹਾ ਘਿਓ ਗਰਮ ਕਰਨਾ ਆ ਮੈਂ ਥਾਲੀ ਚ ਲਾਉਣ ਨੂੰ। ਬੰਦ ਕਰ ਦਿੰਨੀ, ਇੰਨੇ ਕੁ ਸੇਕ ਨਾਲ ਹੋ ਜਾਣੀ ਆ ਹੁਣ ਘਿਓ।
ਅੱਜ ਤਾਂ ਡਰਦੀ ਡਰਦੀ ਨੇ ਬਣਾ ਲਿਆ, ਕੱਲ ਨੂੰ ਕੁਝ ਹੋਰ ਬਣਾ ਕੇ ਦੇਖੂੰਗੀ, ਫਿਰ ਪੂਰਾ ਪਤਾ ਲੱਗ ਜਾਣਾ ਹੌਲੀ ਹੌਲੀ। ਇਹ 'ਚ ਮੈਂ ਕੋਈ ਉਹ ਫੂਡ ਕਲਰ ਨਹੀਂ ਪਾਇਆ, ਘਰੇ ਜਿਹੜਾ ਬਣਾਈਦਾ ਇਦਾਂ ਹੀ ਚੀਜ਼ ਬਣਾ ਲਈਦੀ ਆ ਉਹ। ਚਲੋ ਜੀ, ਪੱਖਾ ਮੈਂ ਇਹਦਾ ਸੁੱਚ ਬੰਦ ਕਰਕੇ ਤੇ ਪੱਖਾ ਬੰਦ ਹੋ ਗਿਆ। ਦੇ ਤੇ ਦੋ ਚ ਹੁੰਦਾ ਤਾਂ ਇੱਕ ਚ ਹੁੰਦਾ ਤਾਂ ਇੱਕ ਚਲਾ ਲਵਾਂ ਹਜੇ ਪਹਿਲਾਂ ਘਿਓ, ਜੇ ਨਾ ਪੂਰਾ ਆ ਗਿਆ ਤਾਂ ਫਿਰ।
ਇੱਕ ਚ ਪਾ ਕੇ ਦੇਖ ਨਾ ਪਹਿਲਾਂ।
ਆਹੋ,
ਜੇ ਲੋੜ ਪਈ ਤਾਂ ਦੂਜੀ ਚ ਪਾ ਲਈ, ਨਹੀਂ ਤਾਂ ਸਰ ਜਾਣਾ ਇੱਕ ਨਾਲ ਹੀ ਮੈਨੂੰ ਤਾਂ ਲੱਗਦਾ।
ਥੋੜੇ ਜਿਹਾ ਤੇਲ ਪਾਉਣਾ ਸੀ ਥੱਲੇ ਥੱਲੇ ਗਰਮ ਕਰੂੰਗੇ
ਆ ਚਮਚੇ ਦੀ ਲੋੜ।
ਨਾ, ਜਿਹੜਾ ਵਾਧੂ ਸਮਾਨ ਲੈ ਲਾ ਬਸ। ਰਸੋਈ 'ਚ ਸੈੱਟ ਕਰੂੰਗੀ ਇਹਨੂੰ, ਇੱਥੇ ਸਮਾਨ ਬਹੁਤ ਲਿਆਉਣਾ ਪੈਂਦਾ ਆ। ਸਮੈਲ ਬਹੁਤ ਸੋਹਣੀ ਆਉਂਦੀ ਆ। ਮੋਟੀਆਂ ਮੋਟੀਆਂ ਟੁਕੜੀਆਂ ਬਣਾ ਲੈਣੀਆਂ, ਇੱਕ ਚੀਜ਼ ਜਮਾ ਲੈਣਾ ਆ, ਇਹਨਾਂ ਸਾਰੀਆਂ ਦੇ ਵਿੱਚ ਕਰਨਾ ਆ। ਚਲੋ ਜੀ, ਇਹਨੂੰ ਮੈਂ ਪਹਿਲੇ ਚੰਗੀ ਤਰ੍ਹਾਂ ਕਰ ਲਵਾਂ ਪਾ ਕੇ, ਤਾਂ ਫਿਰ ਗਾਂਹ ਕੰਟੀਨਿਊ ਕਰਦੀ ਹਾਂ ਤੁਹਾਡੇ ਨਾਲ ਵੀਡੀਓ। ਇੱਧਰੋਂ ਮੈਂ ਲਿਆਉਣਾ ਕੁਛ ਮਾੜਾ ਜਿਹਾ। ਰੰਗ ਨਹੀਂ ਪੀਲਾ ਪੀਲਾ ਬਣਿਆ ਉੱਦਾਂ ਜਿੱਦਾਂ ਬੇਸਣ ਦਾ ਹੁੰਦਾ, ਕਿਉਂ ਚ ਰੰਗ ਨਹੀਂ ਨਾ ਪਾਇਆ ਕੋਈ ਵੀ। ਜੇ ਉੱਦਾਂ ਬੇਸਣ ਦਾ ਬਣਾਈਏ ਤਾਂ ਉਹ ਫਿਰ ਥੋੜ੍ਹਾ ਥੋੜ੍ਹਾ ਪੀਲਾ ਪੀਲਾ ਬਣ ਜਾਂਦਾ ਆ, ਇਹ ਚਣਿਆਂ ਦਾ ਨਹੀਂ ਇੱਦਾਂ ਪੀਲਾ ਹੁੰਦਾ। ਥੋੜ੍ਹਾ ਜਿਹਾ ਪਾਇਆ ਸੀ ਘਿਓ, ਉਹ ਵੀ ਕਿਨਾਰਿਆਂ ਤੋਂ ਬਾਹਰ ਨੂੰ ਆਉਣ ਲੱਗ ਪਿਆ ਹੁਣ। ਲਓ ਜੀ, ਇੱਕਦਮ ਪਲੇਨ ਹੋ ਗਿਆ। ਇਹਨੂੰ ਹੁਣ ਅਸੀਂ ਘੰਟਾ ਕੁ ਪਿਆ ਰਹਿਣ ਦੇਣਾ ਇੱਦਾਂ ਹੀ। ਦੇਖੋ ਬਣ ਗਿਆ।
ਹੋਰ ਯਾਰ ਬੜੀ ਛੇਤੀ ਬਣ ਗਿਆ।
ਹੋਰ ਬੜੀ ਛੇਤੀ ਕਿੱਥੇ, ਕਿੰਨਾ ਟਾਈਮ ਲੱਗ ਗਿਆ। ਦੇਖਿਓ ਮਾੜਾ ਜਿਹਾ ਘਿਓ ਪਾਇਆ ਸੀ ਤਾਂ ਵੀ ਕਿੰਨਾ ਬਾਹਰ ਨੂੰ ਆਉਣ ਲੱਗ ਪਿਆ। ਇੱਕ ਕੌਲੀ ਘਿਓ ਦੀ ਪਾਈ ਸੀ। ਮਾੜਾ ਜਿਹਾ ਬਦਾਮ ਆ ਉੱਤੇ ਪਾ ਦਿੰਦੇ ਆ, ਬੂਰਾ ਬਦਾਮ ਦਾ।
ਛੇਤੀ ਬਣ ਗਿਆ ਇਹ ਵੀ।
ਆਹੋ, ਤਾਂ ਇਹਦਾ ਤਾਂ ਸੇਕ ਬਹੁਤ ਇੱਕ ਵਾਰੀ ਦਾ ਵਿੱਚ ਮੈਨੂੰ ਪਤਾ ਨਹੀਂ ਲੱਗਾ, ਬੇਸਣ ਜਲਣ ਲੱਗ ਪਿਆ ਥੱਲਿਓ।
ਕਹਿੰਦੇ ਚਾਹ ਪੀਣੀ ਤੂੰ?
ਮਿੱਠੇ ਵਾਲੀ ਆ।
ਨਹੀਂ, ਤੇਰੇ ਲਈ ਕੱਢੂੰਗੀ ਪਹਿਲਾਂ।
ਇਹ 'ਚ ਮੈਂ ਘੱਟਾ ਹੀ ਪਾਇਆ ਮਿੱਠਾ, ਇਹ 'ਚ ਘੱਟਾ ਹੀ ਪਾਇਆ।
ਕੱਢ ਦੇ ਮੜੀ।
ਲੋ ਜੀ, ਇਹਨੂੰ ਮੈਂ ਤੁਹਾਨੂੰ ਘੰਟੇ ਕੁ ਬਾਅਦ ਪੀਸ ਕੱਟ ਕੇ ਦਿਖਾਲਦੀ ਹਾਂ ਕਿੱਦਾਂ ਦੇ ਬਣੇ ਆ। ਪਹਿਲਾਂ ਮੈਂ ਦੋਵਾਂ 'ਚ ਲੱਗੀ ਸੀ ਪਾਉਣ, ਫਿਰ ਮੈਂ ਜੰਮਣਾ ਇਹਨੇ, ਜੰਮ ਕੇ ਫੇਰ ਪੀਸ ਕੱਟ ਹੋਣੇ।
ਜੰਮਣਾ ਜੰਮਣਾ ਜੰਮਣਾ।
ਇਹ ਕਿਹੜਾ ਪੰਜੀਰੀ ਬਣਾਈ ਮੈਂ। ਚਲੋ ਜੀ, ਚਲੋ ਜੀ, ਮਿਲਦੇ ਤੁਹਾਨੂੰ ਥੋੜੇ ਚਿਰ ਬਾਅਦ ਫੇਰ। ਤੇ ਘੰਟਾ ਡੇਢ ਹੋ ਗਿਆ ਇਹਨੂੰ ਪਏ ਨੂੰ, ਠੰਡੀ ਹੋ ਗਈ ਆ। ਹੁਣ ਮੈਂ ਇਹਦੇ ਪੀਸ ਕੱਟਦੀ ਆ। ਫਰਿੱਜ 'ਚ ਨਹੀਂ ਰੱਖਿਆ ਮੈਂ, ਇੱਥੇ ਰੱਖ ਦਿੱਤਾ ਸੀ ਜਿੱਥੇ ਬਣਾਇਆ ਸੀਗਾ। ਜੇ ਤੁਸੀਂ ਛੇਤੀ ਠੰਡਾ ਕਰਨਾ ਆ ਤਾਂ ਫਰਿੱਜ 'ਚ ਅੱਧਾ ਕੁ ਘੰਟਾ ਰੱਖ ਲਿਓ, ਪਰ ਮੈਨੂੰ ਲੋੜ ਨਹੀਂ ਪਈ। ਹੁਣ ਡੇਢ ਕੁ ਘੰਟਾ ਹੋ ਗਿਆ ਪਏ ਇਹਨੂੰ, ਤਾਂ ਹੁਣ ਮੈਂ ਕੱਟਦੀ ਹਾਂ ਇਹਦੇ ਪੀਸ। ਲਓ ਜੀ, ਵਿੱਚ ਕੱਟ ਜੇ ਮੈਂ ਲਾਤੇ ਆ ਕਰ ਦੇਣਾ। ਹੁਣ ਕੱਢਦੀ ਵਿੱਚੋਂ, ਗੈਸ ਤੇ ਰੱਖ ਕੇ ਮਾੜੀ ਜਿਹੀ ਘਿਓ ਛੁਡਾ ਕੇ ਲਿਆਈ ਆ ਇਹਦਾ। ਪਹਿਲੇ ਆਲੇ ਦੁਆਲਿਓਂ ਕੱਢ ਲਵਾਂ ਇਹਨੂੰ, ਜਿਹੜੇ ਪੀਸ ਨਹੀਂ ਬਣੇ ਉਹ। ਇੱਦਾਂ ਤਾਂ ਇਹ ਵੀ ਪੀਸ ਬਣੇ ਹੋਈ ਆ। ਸਾਈਡ ਤੇ ਕੱਢ ਲੈਣੀ ਪਹਿਲੇ ਇਹਨੂੰ, ਫਿਰ ਸਾਬਤੇ ਸਾਬਤੇ ਪੀਸ ਕੱਢਦੇ ਆ। ਬਹੁਤ ਸੋਹਣੀ ਬਣ ਗਈ ਹੈ। ਲਓ ਜੀ, ਪਲੇਟ 'ਚ ਪਾ ਕੇ ਦਿਖਾਲਦੀ ਤੁਹਾਨੂੰ। ਅਸੀਂ ਨਾ ਥੋੜ੍ਹੇ ਜਿਹੇ ਸਮਾਨ ਤੋਂ ਘਰੇ ਬਹੁਤ ਵਧੀਆ ਬਰਫੀ ਬਣਾ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਠਿਆਈ ਬਣਾਉਣੀ ਹੋਵੇ, ਕੋਈ ਵੀ ਅਸੀਂ ਬਣਾ ਸਕਦੇ ਹਾਂ। ਥੋੜ੍ਹੀ ਜਿਹੀ ਮਿਹਨਤ ਲੱਗਦੀ ਆ, ਤਾਂ ਬਾਜ਼ਾਰੋਂ ਨਾਲੇ ਮਹਿੰਗੀ ਮਿਲਦੀ ਆ, ਨਾਲੇ ਵਿੱਚ ਫੂਡ ਕਲਰ ਪਾਇਆ ਹੁੰਦਾ ਆ, ਉਹ ਵੀ ਅਨਹੈਲਦੀ ਹੁੰਦਾ ਆ। ਤਾਂ ਦੂਜਾ ਪਾ ਦਿੰਦੇ ਕੋਈ ਕੈਮੀਕਲ ਵਗੈਰਾ ਛੇਤੀ ਜਮਾਉਣ ਲਈ, ਕਿੱਦਾਂ ਕੁਛ ਕਰਨ ਲਈ। ਅਸੀਂ ਘਰੇ ਵਧੀਆ ਬਣਾ ਸਕਦੇ ਹਾਂ। ਲਓ ਜੀ, ਇੱਦਾਂ ਹੀ ਸਾਰੀ ਕੱਢ ਕੇ ਮੈਂ ਦੋ ਪਲੇਟਾਂ 'ਚ ਪਾ ਲੈਣੀ ਆ। ਬਹੁਤ ਵਧੀਆ ਬਣੀ ਆ।
ਚਲੋ ਜੀ, ਇੱਦਾਂ ਹੀ ਸਾਰੀ ਮੈਂ ਕੱਢ ਕੇ ਪਲੇਟ 'ਚ ਪਾ ਲੈਣੀ। ਦੇਖੋ ਕਿੰਨੀ ਵਧੀਆ ਬਣੀ ਆ। ਮੋਰ ਫੇਰ ਆ ਗਿਆ ਦਾਣੇ ਖਾਣ, ਇੱਦਾਂ ਹੀ ਹੁੰਦਾ ਆ। ਚਲੋ ਜੀ, ਵੀਡੀਓ the and ਮੈਂ ਹੁਣ ਇੱਥੇ ਕਰਦੀ ਆ। ਬਣਾ ਕੇ ਦੇਖਿਓ ਤੁਸੀਂ ਵੀ, ਬਹੁਤ ਵਧੀਆ ਬਣਦੀ ਆ। ਬੇਸਣ ਦੀ ਬਰਫੀ ਕਹਿ ਦਈਦਾ ਹੈ ਜਾਂ ਆਪਾਂ ਤਾਂ ਬੇਸਣ ਹੀ ਕਹਿ ਦਈਦਾ, ਚਣਿਆਂ ਦਾ ਬੇਸਣ, ਚਣੇ ਗ੍ਰਾਈਂਡ ਕਰਕੇ। ਚਲੋ ਜੀ, ਮੈਂ ਸਾਰੀ ਕੱਢ ਕੇ ਤਾਂ ਪਾ ਲਵਾਂ ਐਨ, ਜਦੋਂ ਠੰਡੀ ਜਿਹੀ ਹੋ ਜੂਗੀ ਫਿਰ ਡੱਬੇ 'ਚ ਪਾ ਕੇ ਰੱਖ ਲੈਣੀ ਆ। ਇਹ 2-2.5 ਕਿੱਲੋ ਦੇ ਕਰੀਬ ਬਣ ਗਈ ਆ ਸਾਰੀ ਇਹ। ਤੇ ਇਹ ਮੇਰੇ ਲਓ ਖਾ ਲਓ, ਭਾਜੀ ਕਹਿੰਦੇ ਸੀ।
ਚਲੋ ਪਾਇਆ ਦਾਣੇ ਮੋਰ ਦੇ
ਆਹ ਦੇ ਤਾਂ ਪਾਇਓ ਦਾਣੇ ਨਾਲ ਉੱਥੇ ਖਾਂਦਾ ਪਿਆ ਮੱਕੀ ਦੇ।
ਕਣਕ ਦੇ ਲੱਭਦਾ ਤੂੰ ਚਲੇ ਗਿਆ ਬਾਹਰ ਨੂੰ।
ਅੱਛਾ, ਨਹੀਂ ਆ ਉਹ ਦੂਜਾ ਮੈਂ ਕਹਿੰਦੀ ਨਵਾਂ ਹੁੰਦਾ ਹੈ ਨਾ ਜਿਹੜਾ, ਉਹ ਇੱਦਾਂ ਡਰ ਕੇ ਭੱਜ ਜਾਂਦਾ, ਉਹ ਦੂਜਾ ਤਾਂ ਖਾਈ ਜਾਂਦਾ ਆ। ਮੈਂ ਪਾ ਕੇ ਆਈ ਸੀ ਹੁਣੇ ਉਹਨੂੰ।
ਆਇਆ ਪੁਰਾਣਾ ਕਰ ਬਾਹਰ ਨੂੰ।
ਅੱਛਾ, ਚਲੋ ਜੀ, ਵੀਡੀਓ the and ਮੈਂ ਇੱਥੇ ਕਰਦੀ ਹਾਂ। ਮਿਲਦੇ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਤੁਸੀਂ ਬਣਾ ਕੇ ਦੇਖਿਓ ਇੱਦਾਂ, ਬਹੁਤ ਵਧੀਆ ਬਣਦੀ ਆ।